ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਜੀ, ਚਾਰ ਨਗ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਤਿੰਨ ਸੂਈਆਂ ਸਵਾਈਆਂ, ਜੇਰਾ ਸਾਰੀਆਂ ਨੇ ਕੰਪਲੀਟ। ਮਗਰ ਕੀ ਆ ਬਾਈ ਤੋਂ ਪੁੱਛਾਂਗੇ ਕਿੰਨਾ ਦੁੱਧ ਵੱਧ ਕੱਢਣਗੀਆਂ, ਕਦੋਂ ਸੂਈਆਂ, ਸਾਰਾ ਕੁਝ ਪੁੱਛ ਕੇ ਦੱਸਾਂਗੇ, ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਅਠਾਨਵੇਂ ਸੱਤ ਬਾਈ ਬੱਤੀ ਇੱਕ ਅੜਤਾਲੀ।
ਅੜਤਾਲੀ।
ਪਿੰਡ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ
ਨੇੜੇ ਵੀਰੇ ਆਪਾਂ ਨੂੰ ਦਸ ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ ਅੱਠ ਕਿਲੋਮੀਟਰ ਤਪਾ ਰਹਿ ਜਾਂਦਾ।
ਹੂੰ ਓਕੇ ਜੀ। ਤੇ ਵੀਰੇ ਪਰਸੋਂ ਜਿਹੜੀ ਆਪਾਂ ਵੀਡੀਓ ਕਵਰ ਕਰਕੇ ਗਏ ਸੀ, ਕਿਵੇਂ ਰਿਹਾ ਰਿਸਪੌਂਸ?
ਬੂਟੇ ਦਾ ਪੰਜ ਮਿੰਟਾਂ 'ਚ ਮਾਲ ਵਿਕਿਆ। ਤੈਨੂੰ ਪਤਾ ਆਪਣਾ ਮਾਲ ਸਾਫ ਸੁਥਰਾ ਹੁੰਦਾ ਤੇ ਬਾਕੀ ਤਸੱਲੀ ਵਾਲਾ ਮਾਲ ਹੁੰਦਾ, ਠੰਡਾ ਸੀਲ ਮਾਲ ਲੈਂਦੇ ਆਪਾਂ।
ਸਾਫ ਸੁਥਰਾ ਹੁੰਦਾ ਤੇ ਇੱਕ ਰੇਟ ਆਪਾਂ ਜਾਇਜ਼ ਹੀ ਰੱਖਣੇ ਆ ਹਨਾ, ਰੱਖਣੇ ਵੀ ਜਾਇਜ਼ ਹੀ ਆ, ਬਸ ਜਿੱਥੇ ਦੋ ਰੁਪਏ ਬਣਦੇ ਉੱਥੇ ਦੇ ਦਿਆ ਕਰੋ।
ਇੱਕ ਰੇਟ ਆਪਣੇ ਜਮਾ ਜਾਇਜ਼ ਹੁੰਦੇ ਆ। ਹਾਂ ਹਾਂ, ਚਾਰ ਨਗ ਵੀ।
ਤੇ ਅੱਜ ਆਪਾਂ ਫਿਰ ਚਾਰ ਨਗ ਦਿਖਾਉਣੇ ਆ ਵੀਰੇ, ਚਾਰ ਨਗ ਦਿਖਾ ਦਿਆਂਗੇ, ਇੱਕ ਗੱਭਣ ਤੇ ਤਿੰਨ ਸੂਈਆਂ ਸਵਾਈਆਂ।
ਹਾਂ, ਹੈ ਵੀ ਸਾਰਾ ਗਰਮੀ ਦੇ ਹੋਈ ਹੈ।
ਹਾਂ, ਉਹ ਤਾਂ ਵੀਰੇ ਗਰਮੀ ਦਾ ਆਪਾਂ ਨੂੰ ਧਿਆਨ ਰੱਖ ਕੇ ਲਿਆਉਣਾ ਚਾਹੀਦਾ ਵੀ ਗਰਮੀ ਵਾਲਾ ਮਾਲ ਤਾਂ ਗਰਮੀ 'ਚ ਗਰਮੀ ਵਾਲੇ ਚੱਲੂ ਹਨਾ।
ਹਾਂ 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 ਬੂਟੇ
ਤੇ ਵੀਰੇ ਜੇ ਆਪਾਂ ਪਹਿਲੇ ਨੰਬਰ ਆਈ ਜਰਸੀ ਦੀ ਗੱਲ ਕਰ ਲਈਏ।
ਇਹ ਜਰਸੀ ਹੈ ਵੀਰੇ, ਬਲੈਕ ਕਲਰ ਦੀ ਹੈ।
ਹੂੰ ਬਲੈਕ ਬਲੈਕ ਕਲਰ, ਮਗਰ ਕੀ ਆ ਗਿਆ?
ਮਗਰ ਇਹਦੇ ਬੱਚਾ ਵੀਰੇ, ਇਹ ਰਾਤ ਦੋ ਵਜੇ ਸੂਈ ਹੈ।
ਹੂੰ ਰਾਤ ਦੋ ਜੇਰ ਸਾਰਿਆਂ ਦੀ ਕੰਪਲੀਟ।
ਜੇਰ ਜਮਾ ਓਕਿਆ, ਚਾਰ ਸਾਢੇ ਚਾਰ ਕਿਲੋ ਬੋਲਾ ਕੱਢਤਾ ਇਹਦਾ।
ਹੂੰ ਕਿੰਨੇ ਕੁ ਦੁੱਧ ਦੀ ਉਮੀਦ ਲਾਉਣੇ ਆ ਤੂੰ ਆਪਾਂ?
ਇਹ ਬੂਟੇ ਆਪਾਂ ਬੜਾ ਤਾਂ ਨਹੀਂ ਕਰੇ, ਅਠਾਰਾਂ ਕਿਲੋ ਦੁੱਧ ਦੇ ਦੂ ਬੱਚੀ ਆਰਾਮ ਨਾਲ।
ਤੇ ਬਾਕੀ ਦੇਊਗੀ ਫੈਟ ਵਾਲਾ, ਲਿਆਓ ਇਹਨੂੰ।
ਹਾਂ, ਕੋਈ ਆਪਾਂ ਬਾਈ ਨਹੀਂ ਕਹਿਣਾ, ਕੋਈ ਤੇਈ ਨਹੀਂ ਕਹਿਣਾ।
ਓਕੇ, ਬਾਕੀ ਸੀਲ ਠੰਡੀ ਵੀਰੇ?
ਹਾਂ, ਪੂਰੀ ਠੰਡੀ ਲੈ ਲੈ ਜਿਵੇਂ ਮਰਜੀ।
ਓਕੇ ਓਕੇ ਓਕੇ।
ਕੋਈ ਚੰਗੀ ਕੇਅਰ ਵਾਲਾ ਬੰਦਾ ਹੋਇਆ ਤਾਂ ਵੀਹ ਕਿਲੋ ਦੁੱਧ ਵੀ ਲੈ ਲੂ ਤੂੰ।
ਹੂੰ ਤੇ ਬਾਕੀ ਦਾ ਲੇਵਾ ਫਿਟਿੰਗ ਵਾਲਾ ਹਨਾ।
ਹਾਂ, ਮਗਰ ਬੱਚਾ ਇਹਦੇ।
ਤੇ ਮਗਰ ਕੀ ਆ ਗਿਆ ਸੀ ਵੀਰੇ ਇਹਦੇ? ਬੱਚਾ। ਓਕੇ ਜੀ, ਆਹ ਦੇਖੋ, ਕਰੋ ਕੁਆਲਿਟੀ ਚੈੱਕ।
ਬਾਕੀ ਸਨੱਖ ਬਣਾ ਬਹੁਤ ਆ ਬੱਚੀ ਚ।
ਹੂੰ ਸਨੱਖ ਪੁਣਾ ਤੇ ਬਾਕੀ ਦਾ ਬਾਡੀ weight ਵੀ ਕੋਈ ਜਰਸੀ ਦੇ ਹਿਸਾਬ ਨਾਲ ਪੂਰਾ ਵਧੀਆ ਹਨਾ।
ਹਾਂ, ਪੂਰੀ ਚੰਗੀ ਐ ਟੁੱਟ ਐ ਨਾਲ ਟੁੱਟੇ ਟੁੱਟੇ ਵਾਲੀ ਨਹੀਂ ਬੁੱਟੇ, ਪੂਰੀ ਪਲੇਨ ਜਰਸੀ ਹੈ ਪੂਰੀ ਘੈਂਟ।
ਤੇ ਲੇਵਾ ਬਾਕੀ ਦਾ ਫਿਟਿੰਗ ਵਾਲਾ ਹਨਾ, ਕਰਮ ਵਾਲੀ ਦਾ। ਨਹੀਂ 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 ਤੇ ਬਾਕੀ ਦਾ ਪੱਧਰ ਜਮਾ।
ਹਾਂ, ਧਾਰਾਂ ਭਲਾ ਕੋਈ ਇੱਥੇ ਬਹਿ ਜੇ ਇਹਦੇ, ਲੈ ਐਡੀ ਠੰਡੀ ਇੱਥੇ ਬਹਿ ਕੇ ਧਾਰਾਂ ਮਾਰ ਦੇ।
ਓਕੇ ਓਕੇ, ਬਾਕੀ ਅਸੀਲ ਸਾਊ ਆ। ਬਾਕੀ ਆਪਾਂ ਚੈੱਕ ਕਰਕੇ ਲੈ ਕੇ ਆਉਣੇ ਨਾ ਹਨਾ ਬਾਈ।
ਲੈ ਇੱਥੇ ਬਹਿ ਜਾ, ਇੱਥੇ ਬਹਿ ਕੇ ਧਾਰਾਂ ਮਾਰ ਦੇ।
ਲਓ ਜੀ, ਆਹ ਦੇਖੋ, ਇਦੋਂ ਜ਼ਿਆਦਾ ਕੀ ਹੋ ਜਾਊਗਾ ਹਨਾ।
ਲੈ
ਆਹ ਦੇਖੋ, ਪੂਛਾਂ ਫੜੀ ਚੱਲੋ ਭਾਉਂਦੀ।
ਵਿਹੜੇ ਦੇ ਵਿਚਾਲੇ ਖੜੀ ਆ ਬੁੱਟੇ, ਲੈ ਵਿਹੜੇ ਦੇ ਵਿਚਾਲੇ ਧਾਰਾਂ ਮਾਰੀ ਜਾਂਦੇ।
ਵੀਰੇ ਸੁਖਵਿੰਦਰ, ਤੁਹਾਡਾ ਪਸ਼ੂ ਇਸ ਗੱਲੋਂ ਬਹੁਤ ਚੰਗਾ ਹੁੰਦਾ ਹਨਾ।
ਹਾਂ
ਲਿਆਓ, ਪਾਣੀ ਦਾ ਲਾਲਚ ਕਰਦੀ ਆ ਹਨਾ।
ਹਾਂ, ਬਾਕੀ ਸਾਫ ਸੁਥਰੀ ਦੇਖ, ਮਸਲਾ ਅੱਖ ਬਣਾ ਦੇਖ ਬੱਸੀ ਦਾ,
ਓਕੇ ਜੀ, ਫੇਸ ਕਰੋ ਚੈੱਕ, ਫੇਸ ਕਰਾਵਾਂ। ਹੂੰ ਹੂੰ ਸਨੱਕ ਪੁਣਾ ਤੇ ਬਾਕੀ ਦਾ ਟੋਆ ਵਗੈਰਾ, ਛੋਟਾ ਛੋਟਾ ਚਾਰ ਚਾਰ ਉਂਗਲਾਂ ਦਾ ਕੰਨ ਤੇ ਲੇਵਾ ਫਿਟਿੰਗ ਵਾਲਾ ਗਾਂਹ ਤੋਂ ਲੈ ਕੇ ਪਛਾਣ ਤਾਈਂ ਪਿਆ ਗਿਆ।
ਮੱਥੇ 'ਤੇ ਟੋਆ ਟਾ ਬਹੁਤ ਚੰਗਾ।
ਅੱਗੇ ਪਿੱਛੇ ਦਾ ਹਵਾਨਾ ਆਪਾਂ ਕਹਿ ਸਕਦੇ ਹਾਂ ਜਮਾ ਵੀਰੇ, ਜਮਾ ਜਮਾ ਬਲੈਕ, ਬਾਕੀ ਦਾ ਪੂਰੀ ਬਲੈਕ ਹੈ, ਨਹੀਂ ਗੱਲ ਹੈਗੀ ਵੀ ਰੰਗ ਦੇ ਵਿੱਚ ਸ਼ਾਈਨਿੰਗ ਨਾ ਹੋਵੇ।
ਪੰਜਾਬ ਵਾਲੀ ਜਰਸੀ ਆ ਬੂਟੇ ਇਹ। ਹਾਂ ਹੂੰ ਧਾਰਾ ਇੱਥੇ ਵੀ ਆਪਾਂ ਮਾਰ ਕੇ ਦਿਖਾ ਦਿੰਦੇ ਆ ਤੇ ਵਿਹੜੇ 'ਚ ਵੀ ਮਾਰ ਕੇ ਦਿਖਾ ਦਿੱਤੀਆਂ ਸੀਗੀਆਂ।
ਓਕੇ ਜੀ, ਓਕੇ ਜੀ, ਇਦੋਂ ਜਾਏ ਤਾਂ ਕੀ ਹੋ ਜਾਊਗਾ ਹਨਾ।
ਹਾਂ, ਲੈ ਇੱਥੇ ਥੱਲੇ ਬਹਿ ਜਾ ਆਪਣਾ ਬੱਚੀ ਦੇ। ਲੈ ਕੋਈ ਬੱਚਾ ਨਹੀਂ ਲਾਇਆ ਆਪਾਂ।
ਓਕੇ ਜੀ, ਬਸ ਓਕੇ।
ਲੈ ਲੈ ਕੋਈ ਬੱਚਾ ਨਹੀਂ ਲਾਇਆ।
ਆਹ ਦੇਖੋ ਜੀ, ਤਸੱਲੀ ਵਾਲਾ ਕੰਮ ਆ ਤਾਂ ਜਮਾ ਹਨਾ।
ਲੈ
ਤੇ ਸੂਆ ਤਾਂ ਪਹਿਲਾਂ ਹੀ ਹੈ ਨਾ ਇਹ,
ਲੈ ਪਹਿਲਾ ਸੂਆ।
ਤੇ ਕੋਈ ਬਾਤ ਤਾਂ ਨਹੀਂ ਹੈ ਨਾ ਗਰਮ ਵਾਲੀ।
ਮਾਂ ਕਿਹਾ ਬਾਲੀ ਠੰਡੀ ਆ ਬੂਟੇ, ਲੈ ਆਈ ਬੰਦਾ ਥੱਲੇ ਬੈਠਾ ਰਿਹਾ।
ਚਲੋ ਫਿਰ ਦੱਸੋ ਕੀ ਇਹਦੀ ਡਿਮਾਂਡ ਆ ਗਈ?
ਬੂਟੇ ਆ ਜੀ ਬੱਸੀ ਦੇ ਲੋਕ ਅੱਸੀ ਸੀ ਪਚਾਸੀ ਪਚਾਸੀ ਹਜ਼ਾਰ ਰੁਪਇਆ ਮੰਗੀ ਜਾਂਦੇ ਆ, ਬਸ ਅਠਾਹਠ ਹਜ਼ਾਰ ਰੁਪਏ ਬੱਸੀ ਦੇ ਦੇਣੀ ਆਪਾਂ ਸੱਤਰ ਦੀ।
ਬਸ ਇੱਕੋ ਹੀ ਗੱਲ ਕਰ ਦਿਓ, ਦੋ ਘੱਟ ਸੱਤਰ ਦੀ। ਓਕੇ ਜੀ। ਤੇ ਹੁਣ ਆਪਾਂ ਕਰ ਲਈਏ ਗੱਲ ਦੋ ਨੰਬਰ ਦੀ, ਵੱਡੇ ਸਾਈਜ਼ ਵਾਲੀ ਹੈਗੀ।
ਹਾਂ
ਕਿਹੜਾ ਸੂਆ ਵੀਰੇ?
ਇਹ ਪੂਰੇ ਫੁੱਲ ਵੱਡੇ ਸਾਈਜ਼ ਵਾਲੀ ਬੱਸੀ ਆ ਗਈ, ਦੂਜਾ ਸੂਆ ਬੂਟੇ।
ਕਿਹੜਾ ਸੂਆ? ਦੂਜਾ ਸੂਆ, ਐਚ ਐਫ ਚ ਆ ਗਈ।
ਹਾਂ ਇਹ ਤੜਕੇ ਤਿੰਨ ਵਜੇ ਸੂਈ ਆ, ਇਹਦੇ ਬੱਚਾ ਆ ਗਿਆ ਇਹਦੇ ਮਗਰ, ਜੇਰਾ ਬੱਠਲ ਚ ਪਈ ਸਾਰਾ।
ਮਗਰ ਕੀ ਆ ਗਿਆ ਇਹਦੇ? ਮਗਰ ਵੀ ਬੱਚਾ। ਆਹ ਵੇਖੋ ਜੀ, ਕੰਪਲੀਟ ਜੇਰ ਆ ਸਾਰੀਆਂ ਦੀ, ਕੁਛ ਦੀ ਰੇਤੇ ਚ ਪਈ ਆ ਹਨਾ। ਤੇ ਜੇਰ ਕਿੰਨੂੰ ਤਾਂ ਬੇਫਿਕਰ ਰਵੇ ਭੈਣ ਭਰਾ।
ਹਾਂ ਉਹ ਆਪਣੀ ਫੁੱਲ ਗਾਰੰਟੀ ਹੈ ਬੂਟੇ ਜੇਰ ਦੀ ਦਾ।
ਓਕੇ, ਚਿੱਟਾ ਜਾਲਾ ਦੇਈ ਜਾਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ ਲੈ ਜਾ।
ਇਹ ਆਪਣੇ ਘਰੇ ਸੂਈਆਂ, ਆਪਣੇ ਜਾਮਣ ਜੇਰ ਪਈ ਆ।
ਠੀਕ ਆ ਵੀਰੇ। ਤੇ ਸੂਆ ਇਹਦਾ ਦੂਜਾ ਵੀਰੇ, ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਦੂਜਾ ਸੂਆ ਵੀ ਰਹੇ ਨਾ। ਇਹ ਬੋਲਾ ਪੰਜ ਕਿਲੋ ਕੱਢਤਾ ਬੂਟੇ,
ਪੰਜ ਕਿਲੋ ਬੋਲਾ ਕੱਢਤਾ। ਤੇ ਕਿੰਨਾ ਕੁ ਦੁੱਧ ਦੇ ਦੂਗੀ ਵੀਰੇ?
ਦੁੱਧ ਇਹ ਦੇ ਦੂ ਤੇਈ ਚੌਵੀ ਕਿਲੋ ਬੂਟੇ।
ਤੇਈ ਤੋਂ ਚੌਵੀ ਕਿਲੋ।
ਹਾਂ
ਓਕੇ ਜੀ, ਤੇਈ ਤੋਂ ਚੌਵੀ ਕਿਲੋ ਬਾਈ ਕਹਿੰਦਾ ਇਹਦੀ ਮਿਲਕ ਕੰਪੈਸਿਟੀ ਰਹੂਗੀ। ਤੇ ਫੁੱਲ ਫੁੱਲ ਵੱਡੇ ਸਾਈਜ਼ ਦੀ ਆ ਗਈ।
ਬਾਕੀ ਫੁੱਲ ਸਾਈਜ਼ ਵਾਲੀ ਆ ਬੂਟੇ, ਥੋੜਾ ਬੱਚੇ ਦਾ ਕਰਦੀ ਆ।
ਹੂੰ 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 ਆਹ ਦੇਖੋ ਜੀ, ਬੱਚੇ ਦਾ ਕਰਮ ਵਾਲੀ ਜ਼ਰੂਰ ਕਰੂਗੀ ਕਿਉਂਕਿ ਤਾਜ਼ੀ ਸੂਈ ਹੈ ਨਾ ਵੀਰੇ।
ਬਸ ਬਸ ਬਸ। ਹਾਂ
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਆਹ ਦੇਖੋ ਕੁਆਲਿਟੀ ਪੂਰੀ ਚੰਗੀ, ਤੇ ਲੇਵੇ ਦੇਖੋ ਕਿੱਥੋਂ ਤੱਕ ਚੱਕੀ ਹੋਈ। ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਬੋਲਾ ਇਹਦਾ ਪੰਜ ਕਿਲੋ ਕੱਢਤਾ ਬੂਟੇ।
ਪੰਜ ਕਿਲੋ ਕੱਢਤਾ। ਓਕੇ ਜੀ।
ਹਾਂ ਧਾਰਾਂ ਇਹ ਮਾਰ ਕੇ ਦਿਖਾ ਦਿੰਦੇ।
ਹੂੰ ਓਕੇ ਜੀ, ਮਾਰ ਦਿਓ ਧਾਰਾਂ। ਵੀਡੀਓ ਆਪਣੀ ਜ਼ਰੂਰ ਲੰਮੀ ਹੋਣ ਵਾਲੀ ਹੈ, ਬਣੇ ਰਹੋ ਐਂਡ ਤਾਈਂ ਵੀਡੀਓ ਦੇ ਨਾਲ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਬੱਚਾ ਲਾਓ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਲੈ ਪੁੱਤ ਲੈ
ਆਹ ਦੇਖੋ ਜੀ, ਬੱਚਾ ਜਗਾ ਲਿਆ ਆਪਾਂ ਤੇ ਉਤਰੇ ਬੈਠ ਥਣ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਲੇਵਾ ਅੱਗੇ ਪਿੱਛੇ ਦਾ ਹਵਾਨਾ ਗਾ, ਮਗਰ ਨੂੰ ਵੀ ਚੰਗਾ ਤੇ ਅਗਾਂਹ ਨੂੰ ਵੀ ਚੰਗਾ ਗਾ ਜੀ। ਤੇ ਬਾਕੀ ਦਾ ਬਾਈਆਂ ਦਾ ਚਵਾਈ ਦਾ ਨਾ ਪਸ਼ੂ ਮਾੜਾ ਹੋਊਗਾ, ਇਹ ਆਪਾਂ ਕਾਫੀ ਵੀਡੀਓ ਕਵਰ ਕਰ ਚੁੱਕੇ ਆ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ, ਚਵਾਈ ਚਬੂਈ ਦੀ ਪੂਰੀ ਵਧੀਆ। ਤੇ ਫਿਰ ਕਿੰਨਾ ਕੁ ਦੁੱਧ ਦੇ ਦੂਗੀ ਬਾਈ ਇਹ?
ਬੂਟੇ ਤੇਈ ਚੌਵੀ ਕਿਲੋ ਦੁੱਧ, ਤੇਈ ਕਿਲੋ ਕੋਈ ਖੁੱਲਾ ਮੰਨ ਕੇ ਲੈ ਜੇ ਬੰਦਾ।
ਤੇਈ ਚੌਵੀ ਕਿਲੋ।
ਹਾਂ ਚੰਗੀ ਕੇਲਾ ਬੰਦਾ ਪੱਚੀ ਛੱਬੀ ਵੀ ਲੈ ਲੂ, ਪਰ ਆਪਾਂ ਤੇਈ ਕਿਲੋ ਲੀਟਰ ਕਹਿ ਕੇ ਦੇਣਾ।
ਹੂੰ ਕਿੰਨੇ ਪੈਸੇ ਬਾਈ?
ਇਹ ਬੂਟੇ ਇੱਕ ਹੱਥ ਬੰਨ ਕੇ ਬੇਨਤੀ ਹੈ, ਮੁੱਲ ਆਪਣੇ ਜਮਾ ਜਾਇਜ਼ ਹੀ ਹੋਣਗੇ, ਵਿੱਚੋਂ ਛੋਟ ਸੱਪਾ ਹੀ ਹੋਊਗਾ, ਬੰਦਾ ਹੋਣਾ ਕਰੇ।
ਬਸ ਜਾਇਜ਼ ਹੀ ਦੱਸੋ। ਹਾਂ ਠੀਕ ਆ ਵੀਰੇ, ਠੀਕ ਆ ਵੀਰੇ।
ਹਾਂ
ਕੀ ਮੁੱਲ ਆ ਗਿਆ?
ਇਹ ਅਠੱਤਰ ਹਜ਼ਾਰ ਰੁਪਏ ਲੈਣਾ ਆਪਾਂ।
ਦੋ ਘੱਟ ਅੱਸੀ।
ਹਾਂ
ਓਕੇ ਜੀ। ਹੁਣ ਆਪਾਂ ਤਿੰਨ ਨੰਬਰ ਦੀ ਗੱਲ ਕਰ ਲਈਏ, ਚੰਗੇ ਸਾਈਜ਼ ਦੀ ਤੇ ਚੰਗੇ ਲੇਵੇ ਵਾਲੀ।
ਇਹ ਵੀ ਬੂਟੇ ਠੰਡੀ ਸੀ। ਲੈ ਲੈ ਬਰਫੀ ਇੰਨੇ ਦੀ ਲੈ ਬਹਿਣਾ ਤੋਂ ਹੀ ਬਹਿ ਜਾ ਬੱਚੇ ਤੋਂ ਲੈ, ਇਹਦੇ ਮਗਰ ਬੱਚਾ ਆ ਗਿਆ।
ਓਕੇ, ਮਾਰ ਦਿਓ ਧਾਰਾਂ ਫਿਰ ਦੋ ਦੋ ਪਹਿਲੇ। ਬੱਚਾ ਕੀ ਆ ਗਿਆ ਇਹਦੇ ਮਗਰ? ਆਹ ਦੇਖੋ ਜੀ, ਬਾਪਾ ਧਾਰਾਂ ਨਾ ਬੱਚਾ ਲਾ ਕੇ ਮਾਰਦੇ ਆ ਵੀਰੇ।
ਨਹੀਂ ਨਹੀਂ ਇਹ ਮਾਰਦੇ ਡਰਦੀ ਹੈ, ਕੁਛ ਨਹੀਂ ਕਹਿੰਦੀ ਬੂਟੇ, ਉਹੀ ਡਰਦੀ ਆ ਬੱਚੀ।
ਠੀਕ ਹੈ ਵੀਰੇ। ਆਹ ਦੇਖੋ ਜੀ, ਬੱਚਾ ਲਾ ਕੇ ਮਾਰਦੇ ਆ, ਕੋਈ ਗੱਲ ਨਹੀਂ ਆਪਾਂ ਧਾਰਾਂ। ਆਹ ਦੇਖੋ ਜੀ, ਚਲੋ ਵੀਰੇ, ਬੱਚਾ ਹੀ ਇਹਦੇ ਮਗਰ ਵੀ।
ਬੱਚਾ ਇਹਦੇ ਮਗਰ ਬਈ, ਇਹ ਵੀ ਸਵੇਰੇ ਹੀ ਸੂਈ ਆ ਪੰਜ ਕੁ ਵਜੇ।
ਓਕੇ ਜੀ। ਇਹ ਵੀ ਸਵੇਰੇ ਸੂਪੀ ਤੇ ਸੂਆ ਇਹਦਾ ਦੂਜਾ ਲੱਗਦਾ, ਤੇ ਲੇਵਾ ਲੂਵਾ ਬਹੁਤ ਹਨਾ, ਚੰਗਾ ਕਮਾਲ ਦਾ।
ਇਹ ਆ ਦੂਜਾ ਸੂਆ ਬਈ। ਹਾਂ ਬਹੁਤ ਚੰਗੀ ਹੈ।
ਆਹ ਦੇਖੋ ਜੀ। ਹੂੰ ਤੇ ਫਿਰ ਕਿੰਨਾ ਕੁ ਬੋਲਾ ਕੱਢਤਾ ਜੀ ਬਾਈ ਤੜਕੇ?
ਤੜਕੇ ਦੇ ਬੂਟੇ ਸੱਤ ਕਿਲੋ ਬੋਲਾ ਕੱਢਤਾ।
ਸੱਤ ਕਿਲੋ ਬੋਲਾ ਕੱਢਤਾ।
ਹਾਂ ਦੁੱਧ ਇਹ ਪੱਚੀ ਕਿਲੋ ਖੁੱਲਾ ਦੇਊਗੀ ਬੂਟੇ।
ਕਿੰਨਾ ਦੁੱਧ ਕਹਿ ਕੇ ਦੇ ਦਾਂ ਫਿਰ ਇਹਨੂੰ? ਬਾਕੀ ਦਾ ਲੇਵਾ ਬਹੁਤ। ਹਾਂ ਓਕੇ
ਹਾਂ ਚੰਗੀ ਕੇਅਰ ਵਾਲਾ ਬੰਦਾ ਸਤਾਈ ਅਠਾਈ ਵੀ ਲੈ ਸਕਦਾ, ਪਰ ਪੱਚੀ ਕਿਲੋ ਦਾ ਖੁੱਲਾ ਮੰਨ ਕੇ ਚੱਲੋ।
ਓਕੇ ਜੀ। ਹੂੰ ਬਾਕੀ ਗਰਮੀ ਝੱਲਣ ਵਾਲੇ ਸੌਦੇ ਆ।
ਹਾਂ
ਹੂੰ ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਬਾਕੀ ਥਾਂ ਥਾਂ ਬੱਚੀ ਨੂੰ ਬਹੁਤ ਚੰਗਾ ਲੱਗਿਆ।
ਹੂੰ ਬੱਚਾ ਲਾਓ ਇਹਦਾ ਜੀ।
ਠੀਕ ਹੈ, ਇਹਦਾ ਵੀ ਬਹੁਤ ਚੰਗਾ ਭਰਾ ਸੀ ਹਨਾ ਮੇਰੇ ਕਿਸੇ ਨੇ ਐਰ ਸ਼ਹਿਰ ਦਾ ਆ ਗਿਆ ਹਨਾ।
ਹਾਂ, ਐਰ ਸ਼ਹਿਰ ਸੀ। ਹਾਂ
ਹੂੰ
ਕੋਈ ਗਰਮੀ ਕਰਦਾ ਹੈ।
ਆ ਦੇਖੋ ਵੀਰੋ, ਤੁਹਾਡੇ ਸਾਹਮਣੇ ਆਪਾਂ ਨਿਆਣਾ ਪਾਇਆ ਹੈਗਾ ਤੇ ਬਾਕੀ ਦਾ ਭਾਲਾਂ ਭੁਲਾਂ ਵੀ ਹੁੰਦੀਆਂ ਹਨਾ ਮਾੜੀਆਂ ਮੋਟੀਆਂ।
ਹਾਂ,
ਹੂੰ ਕਰੀ ਚਲੋ ਚੈੱਕ। ਤੇ ਸਾਰੇ ਤੁਹਾਨੂੰ ਅੱਜ ਦੁੱਧ ਪੀਣ ਵਾਲੇ ਸੌਦੇ ਦਿਖਾਤੇ ਆ, ਰੇਟ ਵੀ ਜਮਾ ਜਾਇਜ਼ ਹੀ ਆ ਬਾਈਆਂ ਦੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਰੇਟ ਉਹ ਹੀ ਮੰਗੀ ਜਾਂਦੇ ਜਾ ਕੇ ਮੂੰਹ ਤੇ, ਚੰਗੇ ਰੇਟ ਆਗੇ। ਆਹ ਦੇਖੋ ਜੀ, ਹੂੰ ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ। ਧਾਰਾਂ ਧੂਰਾਂ ਤੁਹਾਨੂੰ ਮਾਰ ਦਿਆਂਗੇ। ਆਹ ਦੇਖੋ ਜੀ। ਹੂੰ ਠੀਕ ਆ ਵੀਰੇ, ਥੱਲੇ ਤਾਂ ਇੱਕ ਨੰਬਰ ਆ ਹਨਾ। ਆਹ ਦੇਖੋ ਜੀ। ਹੂੰ ਥੱਲੇ ਤਾਂ ਚੋਣ ਨਿਬੜਦਾ ਹਨਾ, ਐ ਨਹੀਂ ਗੱਲ ਹੈਗੀ ਵੀ ਕੋਈ। ਓਕੇ ਜੀ, ਬਸ ਕਾਹਨੂੰ ਡੋਲਣਾ ਆਪਾਂ ਬੋਲਾ। ਤੇ ਇਹਦਾ ਬੋਲਾ ਕਿੰਨਾ ਕੱਢਤਾ,
ਬਈ ਕੋਈ ਆਨਲਾਈਨ ਮੰਗਾ ਲੇ ਤਾਂ ਵੀ ਗਾਰੰਟੀ ਹੋਊ ਆਪਣੀ, ਕੋਈ ਆਨਲਾਈਨ ਮੰਗਾ ਲੇ।
ਕਿੰਨਾ ਬੋਲਾ ਕੱਢਿਆ ਵਾ ਇਹਦਾ?
ਇਹਦਾ ਬਈ ਛੇ ਸੱਤ ਕਿਲੋ ਬੋਲਾ।
ਸੱਤ ਕਿਲੋ ਬੋਲਾ ਕੱਢਤਾ ਬਈ।
ਓਕੇ ਜੀ, ਸੱਤ ਕਿਲੋ ਬੋਲਾ ਕੱਢਿਆ ਵਾ ਹੈ। ਕੀ ਡਿਮਾਂਡ ਆ ਗਈ ਵੀਰੇ ਇਹਦੀ ਜਸਵਿੰਦਰ?
ਬਈ ਬੂਟੇ ਦੇ ਕਢਾਉਣ ਵਧਾਉਣ ਚੱਕਰ ਨਾ ਕੋਈ ਬਈ, ਮੁੱਲ ਕਰਾਉਣਾ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਬਿਆਸੀ ਹਜ਼ਾਰ ਰੁਪਏ ਵੱਸੀ ਦੇਣੀ ਆ ਆਪਾਂ।
ਦੇਵਾਂਗੇ ਕਿੰਨੇ? ਬਿਆਸੀ। ਬੱਚੀ ਵੀ ਚੰਗੀ ਆ ਹਨਾ।
ਹਾਂ,
ਤੇ ਹੁਣ ਆਪਾਂ ਲਾਸਟ ਤੇ ਬਲੈਕ ਐਚ ਐਫ ਦੀ ਗੱਲ ਕਰ ਲਈਏ।
ਇਹ ਬੂਟੇ ਮੰਨ ਲੈ ਪੰਜ ਛੇ ਦਿਨ ਰਹਿੰਦੇ ਸੂਣ ਦੇ, ਬਾਕੀ ਲੇਵਲ ਲੂਵਲ ਦਿਖਾ ਦੇ ਬੱਚੀ ਦਾ, ਖੁੱਲੂ ਬਹੁਤ ਥੱਲੋਂ ਬੱਚੀ ਦੇਖ ਲੈ, ਅਜੇ ਢਿੱਲੀ ਬਹੁਤ ਪਈ ਹੈ ਲੈ, ਬਾਕੀ ਠੰਡੀ ਸੀਲ ਦਿਖਾ ਲੈ।
ਹੂੰ ਹੂੰ ਓਕੇ ਜੀ, ਠੀਕ ਆ ਵੀਰੇ, ਠੀਕ, ਓਕੇ ਜੀ।
ਲੈ ਜਿਵੇਂ ਮਰਜੀ ਪੂਛ ਚੱਕ ਕੇ ਖੜ ਜਾਂਦੀ,
ਹੂੰ ਲੈ ਚਲੋ, ਕੁਆਲਿਟੀ ਪੂਰੀ। ਤੇ ਕਿੰਨੇ ਦਿਨ ਕੱਟ ਜੂਗੀ?
ਫੁੱਲ ਕੱਦ ਦੀ ਆ। ਇਹ ਛੇ ਦਿਨ ਮੰਨ ਕੇ ਚੱਲ ਬੂਟੇ,
ਛੇ ਦਿਨ। ਦੁੱਧ ਕਿੰਨਾ ਦੇ ਦੂਗੀ ਫਿਰ ਐਤਕੀ?
ਦੁੱਧ ਇਹ ਛੱਬੀ ਕਿਲੋ ਦੇ ਦੂ ਬੂਟੇ।
ਓਕੇ, ਬਾਕੀ ਇਹ ਕੁਆਲਿਟੀ ਬਹੁਤ ਹੈ ਇਹਦੀ।
ਹਾਂ, ਬਾਕੀ ਕੱਦ ਕੁੱਦ ਬਹੁਤ ਆ ਬੱਚੀ ਦਾ।
ਹੂੰ ਲੇਵਾ ਲੱਗ ਗਈ ਲਾਉਣ ਹਨਾ।
ਹਾਂ,
ਆਹ ਦੇਖੋ ਜੀ, ਸ਼ਾਈਨਿੰਗ ਵਗੈਰਾ ਫੁੱਲ ਤੇ ਕੱਲਾ ਕੱਲਾ ਕਰਮਾਈ ਦੇ ਥਣ ਲੱਗਿਆ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜਿਹੜਾ ਬੰਦਾ ਸੰਭਾਲ ਵਾਲਾ ਬੂਟੇ ਅੱਜ ਉਸ ਹਿਸਾਬ ਨਾਲ ਦੇ ਦੇ, ਕੱਚੀ ਹਿਸਾਬ ਨਾਲ ਜਿਹਦੇ ਤਿਆਰ ਹੋ ਗਏ ਤੇ ਲੱਖ ਰੁਪਏ ਦੀ ਬੱਚੀ ਆ।
ਹਾਂ ਓਕੇ ਜੀ,
ਲੈ ਠੰਡੀ ਦੇਖ ਲੈ, ਲੈ ਵਿਹੜੇ ਦੇ ਵਿਚਾਲੇ ਖੜੀ ਆ, ਹੁਣ ਦਿਖਾ ਦੇ ਲੈ।
ਹੈਗੀ ਆ ਵੀਰੇ, ਹੈਗੀ। ਆ ਲਓ ਜੀ, ਲਿਆਓ ਵੀਰੇ। ਹੂੰ ਨਹੀਂ, ਸੀਲ ਠੰਡੀ ਆ ਫੁੱਲ।
ਲੈ ਇਹ ਮਰਜੀ ਹਲੇ ਬੈਠਾ ਰਹੇ, ਆ ਜਾ ਵੀ।
ਓਕੇ, ਲੈ ਚਲੋ ਵੀਰੇ, ਕਰੋ ਕੁਆਲਿਟੀ ਚੈੱਕ। ਕੱਦ ਕੰਨੂ ਨਾ ਜਾ ਕੇ ਆਇਓ, ਵੱਡੇ ਸਾਈਜ਼ ਦੀ ਆ ਸਾਰੀਆਂ ਚੰਗ।
ਬਾਕੀ ਲੇਵਾ ਬਹੁਤ ਆ ਬੂਟੇ, ਲੇਵਾ ਦਾ ਬੱਚੀ ਨੇ ਲੈ ਲੈ ਸੁਣਾਗਾ।
ਹੂੰ ਤੇ ਲੇਵਾ ਦਾ ਕਰਮ ਇਹਨੇ ਜਿੱਦਣ ਤਿਆਰ ਹੋਣਾ ਦੇਖੋ ਕਿੱਥੇ ਜਾਣਾ ਹਨਾ।
ਹਾਂ,
ਓਕੇ ਜੀ, ਇਹਦੀ ਕੀ ਡਿਮਾਂਡ ਆ ਗਈ ਫਿਰ?
ਇਹ ਬੂਟੇ ਜੇ ਕੱਚੀ ਦੇ ਹਿਸਾਬ ਨਾਲ ਉਹਦਾ ਮੁੱਲ ਇਹਦਾ ਜਿੰਨਾ ਮਰਜ਼ੀ ਕਰ ਲੈਂਦੇ ਆਪਾਂ, ਛਿਹੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ।
ਹੂੰ ਹੂੰ
ਛਿਹੱਤਰ ਹਜ਼ਾਰ ਤੋਂ ਸੋੜ ਹੀ ਹੋਊ ਵੀਰ ਬਣ ਕੇ ਆਇਆ ਨਾ ਬੰਦਾ, ਸੱਤਰ ਵਾਲਾ ਫੋਨ ਨਾ ਲਾਵੇ ਆਪਾਂ ਨੂੰ, ਸੱਤਰ ਸੱਤਰ ਵਾਲਾ।
ਜਮਾ ਜਾਇ ਰੇਟ। ਬਾਕੀ ਦਾ ਇਹਦਾ ਕਰਮ ਵਾਲੀ ਚਾਰ ਦਿਨ ਜੇ ਕਿਸੇ ਨੇ ਸਾਂਭ ਲਈ ਪੂਰੀ ਵਧੀਆ ਇਹਨੇ ਬਣ ਜਾਣਾ।
ਹਾਂ, ਲੱਖ ਰੁਪਏ ਦੀ ਬੱਚੀ ਹੈ ਬੂਟੇ, ਜਿਹਨੂੰ ਮਰਜ਼ੀ ਫੜਾ ਦੇ ਜਿੱਦਾਂ ਤਿਆਰ ਹੋ ਗਈ।
ਥੱਲੇ ਆਹ ਦੇਖੋ ਜੀ ਥਣ। ਹੂੰ ਹੂੰ ਤੇ ਬਾਕੀ ਸੀਲ ਸਾਊ ਬਹੁਤ ਆ।
ਬਾਕੀ ਫੁੱਲ ਕੱਦ ਦੀ ਹੈ ਲੈ, ਮੇਰੇ ਬਰਾਬਰ ਦਿਖਾ ਦੇ, ਮੇਰੇ ਬਰਾਬਰ ਖੜੀ ਹੋ, ਬਰਾਬਰ ਹੋਣੀ।
ਨਹੀਂ ਕੱਦ ਬਥੇਰਾ। ਹੂੰ ਨਹੀਂ ਕੱਦ ਠੀਕ ਆ, ਪੱਚੀ ਛੱਬੀ ਕਿਲੋ ਕੱਢ ਦੂ ਬਾਈ ਫਿਰ।
ਹਾਂ, ਆਰਾਮ ਨਾਲ, ਆਰਾਮ ਨਾਲ।
ਤੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ। ਆ ਦੇਖੋ ਬੈੜ ਉਤਰੀ ਵੀ ਹੁਣ ਥੱਲੇ।
ਆ ਹੁਣ ਦੇਖ ਸਮਾਜ ਆਈ ਵੀ।
ਹੂੰ ਤੇ ਮਗਰ ਬੱਚਾ। ਤੇ ਮੁੱਲ ਇਹਦਾ ਕੀ ਸੀ? ਬਿਆਸੀ ਹਜ਼ਾਰ।
ਇਹਦਾ ਬਿਆਸੀ ਹਜ਼ਾਰ ਦੇ ਦਿਆਂਗੇ ਬੂਟੇ,
ਮਗਰ ਐਰ ਸ਼ਹਿਰ ਨਸਲ ਦਾ ਬੱਚਾ ਬੱਚਾ ਆ ਗਿਆ ਪਰ ਤੇ ਬੱਚੇ ਚੰਗੇ ਪਾਉਂਦੀ। ਇਹਦਾ ਕਿੰਨਾ ਸੀ ਵੀਰੇ?
ਇਹਦਾ ਮੁੱਲ ਆਪਾਂ ਕਰਿਆ ਸੀ।
ਚਲੋ ਕੋਈ ਗੱਲ ਨੀ, ਵੀਡੀਓ 'ਚ ਦੱਸਿਆ ਬਾਈ।
ਹਾਂ
ਤੇ ਇਹਦਾ ਸੀਗਾ ਦੋ ਘੱਟ ਸੱਤਰ ਹਨਾ।
ਹਾਂ, ਇਹਦਾ ਅਠਾਰਾਂ ਹਜ਼ਾਰ ਰੁਪਇਆ।
ਠੀਕ ਆ। ਤੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ।
ਲੇਵਾ ਲੂਆ ਇਹਦਾ ਵੀ ਬਹੁਤ ਚੰਗਾ ਬੂਟੇ ਦਾ।
ਹੂੰ ਬਥੇਰਾ ਚੰਗਾ।
ਇਹ ਜਰਸੀ ਹੈਗੀ।
ਜਰਸੀ ਆ ਗਈ। ਨੰਬਰ ਬੋਲੀ ਬਾਈ ਫਿਰ।
ਹਾਂ, ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਪਿੰਡ ਜਿਉਂਦਾ ਜੀ, ਜ਼ਿਲ੍ਹਾ ਬਠਿੰਡਾ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈਗਾ ਤੇ ਤਹਿਸੀਲ ਫੂਲ। ਧੰਨਵਾਦ ਜੀ।